ਸ਼ੂਗਰ ਮਿਲ ਚ ਕੰਮ ਕਰਦਾ ਚੰਨਣ ਸਿੰਘ ਸ਼ੱਕੀ ਹਾਲਾਤਾਂ ਚ ਲਾਪਤਾ ਗੰਨਾ ਪੜਾਈ ਦੀ ਮਸ਼ੀਨ ਕੋਲ ਕੰਮ ਕਰਦੇ ਮੋਤ ਹੋਣ ਦਾ ਸ਼ੱਕ ਪਰਿਵਾਰ ਨੇ ਲਾਇਆ ਗੰਭੀਰ ਦੋਸ਼ ਮੈਨੂੰ ਸਵੇਰੇ 6 ਵਜੇ ਫੋਨ ਆਇਆ ਮੈਨੂੰ ਕਿਹਾ ਤੇਰੇ ਡੈਡੀ ਡਿਊਟੀ ਨਹੀਂ ਆਏ ਹਾਲਾਂਕਿ ਡੈਡੀ ਜਮ ਬਾਈ ਕਿੱਥੇ ਖੜੀ ਪਈ ਹੈ ਡੱਬਾ ਰੋਟੀ ਇੱਥੇ ਪੈਕ ਪਿਆ ਫੇ ਕਹਿੰਦੇ ਆਏ ਸੀ ਮੁੰਡੇ ਚੱਲ ਗਏ ਆ ਲੱਭੇ ਸਾਨੂੰ ਦੇਖੇ ਨਹੀਂ ਸਾਨੂੰ ਖਸ਼ਿਆਰਪੁਰ ਦੇ ਮੁਕੇਰੀਆਂ ਸਥਿਤ ਡੀਪੀ ਯਾਦਵ ਦੀ 슈ਗਰ ਮਿਲ ਇੰਡੀਅਨ ਸੁਕਰੋਜ਼ ਲਿਮਿਟਿਡ ਚ ਉਸ ਸਮੇਂ ਭਗੜੜ ਮਚ ਗਈ ਜਦੋਂ ਗੰਨੇ ਦੀ ਪੜਾਈ ਕਰਨ ਵਾਲੀ ਮਸ਼ੀਨ ਚ ਤਕਨੀਕੀ ਖਰਾਬੀ ਆਉਣ ਤੋਂ ਬਾਅਦ ਸ਼ੱਕੀ ਹਾਲਾਤਾਂ ਚ ਇੱਕ ਵਿਅਕਤੀ ਲਾਪਤਾ ਹੋ ਗਿਆ ਉਕਤ ਮਾਮਲਾ ਸਾਹਮਣੇ ਆਉਣ ਤੋਂ ਬਾਅਦ ਇਸ ਦੀ ਜਾਣਕਾਰੀ ਮੁਕੇਰੀਆਂ ਪੁਲਿਸ ਨੂੰ ਦਿੱਤੀ ਗਈ ਜਿਨ੍ਹਾਂ ਨੇ ਮੌਕੇ ਤੇ ਜਾ ਕੇ ਜਾਂਚ ਸ਼ੁਰੂ ਕੀਤੀ ਤੇ ਸੀਸੀਟੀਵੀ ਕੈਮਰੇ ਖੰਗਾਲਨੇ ਸ਼ੁਰੂ ਕੀਤੇ ਇਸ ਦੌਰਾਨ ਲਾਪਤਾ ਹੋਏ ਵਿਅਕਤੀ ਦੇ ਪਰਿਵਾਰ ਤੇ ਇਸ ਮਾਮਲੇ ਦੀ ਜਾਂਚ ਕਰ ਰਹੇ ਪੁਲਿਸ ਅਧਿਕਾਰੀਆਂ ਦਾ ਕੀ ਕਹਿਣਾ ਹੈ ਤੁਸੀਂ ਵੀ ਸੁਣੋ ਡੇਰੀ ਸ਼ਾਮੀ ਗੇ 4 ਵਜੇ ਡਿਊਟੀ ਤੇ ਅਬਾਲਾ ਮੈਨੂੰ ਫੋਨ ਕਰ ਦਿੰਦੇ ਡੈਡੀ ਸ਼ਾਮ ਨੂੰ 8 ਵਜੇ ਮੈਨੂੰ ਫੋਨ ਕਰਦੇ ਉਹ ਤੁ ਘਰੇ ਨਹੀਂ ਆਇਆ ਤੇ ਅ ਕੱਲ ਜੜੀਆਂ ਮੈਨੂੰ ਪੈਸੇ ਫਰਾਈ ਜਿਉਂ ਪੈ ਜਾ ਜਮਾ ਕਰਾ ਕੇ ਆ ਮ ਗਿਆ ਸ਼ਵਰ ਤੇ ਮੈਨੂੰ ਪਾਪਾ ਦਾ ਮੈਨੂੰ ਫੋਨ ਹੀ ਪਾਇਆ ਤੇ ਮੈਂ ਸਾਨੂੰ ਮੈਂ ਬਸ ਹੋ ਗਏ ਮੰਮੀ ਨੂੰ ਕਿਹਾ ਡੈਡੀ ਡਿਊਟੀ ਗਿਆ ਡੈਡੀ ਸ਼ਾਮ ਤੇ ਸਵੇਰ 8 ਵਜੇ ਦੋਨੋਂ ਆਉਣੇ ਤੇ ਮੈਨੂੰ ਮੈਂ ਜਿ ਮੈਨੂੰ ਸਵੇਰੇ 6 ਵਜੇ ਫੋਨ ਆਇਆ ਮੈਨੂੰ ਕਿ ਤੇਰੇ ਡੈਡੀ ਡਿਊਟੀ ਨਹੀਂ ਆਏ ਝੂਠ ਬੋਲਿਆ ਨੇ ਸਾਡੇ ਨਾਲ ਮਿਲਾਂ ਲੈ ਕਿ ਤੇਰੇ ਡੈਡੀ ਡਿਊਟੀ ਨਹੀਂ ਆਏ ਹਾਲਾਂਕਿ ਡੈਡੀ ਦਾ ਬਾਈ ਕਿੱਥੇ ਖੜੀ ਪਈ ਆ ਦੱਬਾ ਰੋਟੀ ਇੱਥੇ ਪੈ ਕੇ ਪਿਆ ਇਹਨਾਂ ਨੇ ਝੂਠ ਬੋਲਿਆ ਕਿ ਪਹਿਲੇ ਕਿਤੇ ਦੇ ਡੈਡੀ ਇੱਥੇ ਨਹੀਂ ਆਏ ਫੇਰ ਕਹਿੰਦੇ ਆਏ ਸੀ ਮੁੜ ਕੇ ਚੱਲ ਗਏ ਆ ਲੱਭੇ ਨਹੀਂ ਸਾਨੂੰ ਦੇਖੇ ਨਹੀਂ ਸਾਨੂੰ ਅੱਧਾ-ਉੱਧਾ ਮਤਲਬ ਕਿ ਸਾਨੂੰ ਬਹੁਤ ਝੂਠ ਬੋਲਿਆ ਨੇ ਸਾਡੇ ਨਾਲ ਆਪਾਂ ਅੱਜ ਸਵੇਰ ਦੇ 7 ਵਜੇ ਦੇ ਆਏ ਹੋ ਸਾਡਾ ਤੇ ਕੋਈ ਹਾਲ ਨਹੀਂ ਹੁੰਦਾ ਵਿਆਹ ਕੀ ਮੰਗ ਕਰਦੇ ਹੋ ਆਪੇ ਅਸੀਂ ਇਹ ਕਹਿੰਦੇ ਦੱਸੋ ਸਹੀ ਸਾਨੂੰ ਹੋਇਆ ਕੀ ਆ ਇਨਸਾਫ ਦੋ ਸਾਨੂੰ ਹੋਇਆ ਕੀ ਆ ਪਾਪਾ ਹੈ ਕਿਸੇ ਮਰੇ ਹਾਂਜੀ ਹਾਂਜੀ ਇਸ ਕੀ ਜਾਣਕਾਰੀ ਸੁਭਾ ਵਿਸ਼ਨਪੁਰ ਕੇ ਇੱਕ ਸੱਜਣਾ ਹੈ ਨਾਸਟਾਲਜੀ ਦੇ ਨਾਮ ਤੇ ਮੈਂ ਨਾਮ ਤਾਂ ਨਹੀਂ ਜਾਣਦਾ ਟੀਚਰ ਹੈ तो आठ बजे मुझे सूचना उनके मिली उसके बाद ए, अपने पीछे खड़े हैं सरदार साहब मुख्तार सिंह जी तो सूचना मिलने के बाद जब लगा तो वो लोग यहाँ फैक्ट्री में आए क्योंकि पीर बाबा की जगह उनकी रही ऐतिहासिक तो सारे में उन्होंने फैक्ट्री में कहा भाई कहाँ तो पता चला पहले केमिस्ट की बात आई तो केमिस्ट के मेन आदमी से जब बात करी तो उसने कहा कि वो केमिस्ट मैंने मिल में है सारी टीम गई तो फिर सिक्योरिटी से जहाँ जहाँ वो देख सकते थे वहाँ देखा उसके बाद जो है फुटेज खंगाले गए जहाँ वीडियो वगैरह थी वहाँ देखने के बाद जितना भी देखा तो उसमें अपनी नज़र से मेरे साथ ये भी थे मुख्तार सिंह जी भी थे और भी आठ दो जिमेंदार थे वो चंदन सिंह उसमें कहीं फुटेज में दिखाई नहीं दिए लेकिन ये भी है कि जब वो रात में आए हैं तो कार्ड उनका इन हुआ है यानी कि ड्यूटी पर आए हैं और वापस जब वो है कार्ड आउट होता है वो कार्ड आउट नहीं हुआ उनकी मोटरसाइकिल यहाँ है उनका टिफ़िन यहाँ है जिसमें खाना है टिफ़िन में तो अभी भी हम और ये सरदार साहब क्योंकि अभी कहीं नौकरी करी है कहना जेम साहब हाँ चलो ऊपर बैगास में तो पीछे भी पॉइंटों पे गए हों बरकर काम कर रहे थे उन्होंने पता नहीं उनसे पूछा भाई क्या कुछ ऐसा कपड़ा कोई ऐसी चीज आई है अभी तक तो कोई ऐसा सिंगल क्लू नहीं मिला जो अब तक की जानकारी है इनको बंद करना पड़ा बीच में कोई टेक्निकल फॉल्ट आया था जिस कारण ये बंद फुटेज हुई फुटेज देखा है लेकिन उस सारे फुटेज में मशीन बंद हुई है लोहे आया आप लोगों ने देखा लेकिन उसमें कहीं चंदन सिंह चंदन सिंह नहीं दिखाई दे रहे एक मिस हो जाती है बंद हो जाती है मिल

ਤੇ ਬਿਛਰਪੁਰ ਪਿੰਡ ਦਾ ਰਹਿਣ ਵਾਲਾ ਇੱਥੇ ਬਤੌਰ 슈ਗਰ ਮਿੱਲ ਜਿਹੜੀ ਹੈਗੀ ਆ ਫਿੱਟਰ ਕੰਮ ਕਰਦਾ ਸੀਗਾ ਤੇ ਉਹਨਾਂ ਦੇ ਘਰ ਦੇ ਅਨੁਸਾਰ ਕਿਤੇ ਵੀ ਕੱਲ 4 ਵਜੇ ਵੀ ਸ਼ਿਫਟ ਤੇ ਆਇਆ ਸੀਗਾ 4 ਵਜੇ ਤੋਂ 12 ਵਜੇ ਤੱਕ ਲਈ ਸ਼ਿਫਟ ਤੇ ਆਉਣਾ ਸੀਗਾ ਉਹਨੇ ਤੇ ਉਹ ਵਾਪਸ ਵੀ ਘਰੇ ਗਿਆ ਜਿਸ ਵੰਦੀ ਅਸੀਂ ਮਿੱਲ ਦੇ ਵਿੱਚ ਆਇਆ ਮਿੱਲ ਦੇ ਜਿਹੜੇ ਉਹਦੇ ਨਾਲ ਦੇ ਵਰਕਰ ਆ ਉਸ ਜੁਨਟ ਦੇ ਵਿੱਚ ਕੰਮ ਕਰਦੇ ਆ ਉਹਨਾਂ ਤੋਂ ਵੀ ਪੁੱਛਗਿੱਛ ਕਰ ਰਹੇ ਆ ਤੇ ਸੀਸੀਟੀ ਕੈਮਰੇ ਠੰਘਾ ਰਹੇ ਆ ਉਹ ਵੀ ਗੱਲ ਸਾਹਮਣੇ ਆਊਗੀ ਉਸਾਰੀ ਦੱਸਦਾ ਹਾਂ ਹੋਂ ਤੱਕ ਦੀ ਜੀਜੀ ਤਵਦੀਖ ਰਣਕੀ ਸਾਹਮਣੇ ਆਇਆ ਜੀ ਅਜੇ ਕੈਮਰਿਆਂ ਦੀ ਚੈੱਕ ਅਪ ਕਰ ਰਹੇ ਆ ਜੀ ਅਜੇ ਫਿਲਹਾਲ ਉਹਦਾ ਮੋਟਰਸਾਈਕਲ ਜਿਹੜਾ ਹੈਗਾ ਵਾ ਉਹ ਇੱਥੇ ਖੜਾ ਮਿਲਦੇ ਵਿੱਚ ਜਿਹੜਾ ਰੋਟੀ ਵਾਲਾ ਟਿਫਨ ਦਾ ਡੱਬਾ ਸਿਕਾ ਉਹ ਵੀ ਨਾਲ ਲੈ ਕੇ ਆ ਉਹ ਵੀ ਇੱਥੇ ਤੇ ਆ ਮਿਲ ਗਿਆ ਜੀ ਸਾਨੂੰ ਮਿਲ ਪਰਵੰਦਨ ਦੀ ਗੱਲ ਹੋਈ ਹੈ ਜੀ ਮੈਂ ਬਿਲਕੁਲ ਪ੍ਰਬੰਧਕ ਵਾਲਿਆਂ ਨਾਲ ਤਾਂ ਕੋਈ ਗੱਲਬਾਤ ਨਹੀਂ ਹੋਈ ਜੀ ਨਾਲ ਜਿਤੇ ਪਿੰਡ ਵਾਲੇ ਕਹਿੰਦੇ ਹਾਂ ਉਹਦੀ ਮਿਸਟੈਪ ਨਹੀਂ ਹੋਈ ਕੋਈ ਇਦਾਂ ਜਾਂਚ ਲਈ ਕੋਈ ਐਕਸੀਡੈਂਟal ਹੈ ਕੋਈ ਉਹਦਾ ਵੀ ਐਕਸੀਡੈਂਟ ਬਾਰੇ ਅਜੇ ਫਿਲਹਾਲ ਕੋਈ ਕਹਿ ਨਹੀਂ ਸਕਦੇ ਇੱਕ ਸੀਸੀਟੀ ਦੇ ਵਿੱਚ ਕੁਝ ਮੁਲਾਜ਼ਮ ਸੀਸੀਟੀ ਕੈਮਰਿਆਂ ਦੇ ਵਿੱਚ ਜਿਹੜੀ ਫੁਟੇਜ ਦੇਖ ਰਹੇ ਆ ਜੀ ਉਹਦੇ ਵਿੱਚ ਕੋਈ ਜਿੱਦਾਂ ਮਿਲਦੀ ਆਮ ਚੱਲ ਰਹੀ ਆ ਜੀ ਕੋਈ ਇਦਾਂ ਦੀ ਗਲਬਾ ਸਾਹਮਣੇ ਫਿਲਹਾਲ ਨਹੀਂ ਆਈ ਹੈ